ਸਰਕਾਰ ਕੋਈ ਵੀ ਹੋਵੇ, ਜਦੋਂ ਸਰਕਾਰ, ਮੈਂ ਪਾਰਲੀਮੈਂਟ ਦੇ ਵਿੱਚ ਪਹਿਲਾਂ ਇਹੀ ਗੱਲ 17/10/2020 ਨੂੰ ਮੈਂ ਇਹ ਗੱਲ ਕਹੀ ਸੀ ਕੋਵਿਡ ਤੋਂ ਵਿੱਚ ਦੌਰਾਨ ਵੀ ਕਿਸਾਨਾਂ ਦਾ ਗਲਾ ਨਾ ਘੁੱਟੋ, ਮਜ਼ਦੂਰਾਂ ਦਾ ਗਲਾ ਨਾ ਘੁੱਟੋ, ਫਿਰ ਸੜਕਾਂ ਤੇ ਆਉਣਗੇ, ਤੁਹਾਨੂੰ ਔਖਾ ਹੋਊਗਾ। ਉਸ ਵੇਲੇ ਮੇਰੀ ਗੱਲ ਨਹੀਂ ਮੰਨੀ ਤੇ ਕਿਸਾਨ ਇੱਕ ਸਾਲ ਤੋਂ ਸਵਾ ਸਾਲ ਕਿਸਾਨ, ਮਜ਼ਦੂਰ, ਮਨਰੇਗਾ ਵਾਲੇ, ਦਿਹਾੜੀਆਂ ਵਾਲੇ ਹਰ ਜਾ ਕੇ ਉੱਥੇ ਬਹਿ ਗਿਆ। ਤੇ ਫਿਰ ਕੀ ਹੋਇਆ? ਫਿਰ ਉਦੋਂ ਮੋਦੀ ਜੀ ਨੇ ਇਹ ਗੱਲ ਕਹੀ ਸੀ, ਮੈਂ ਹੁਣ ਜਦੋਂ ਪਾਰਲੀਮੈਂਟ 'ਚ 4 ਦਿਨ ਪਹਿਲਾਂ ਬੋਲਿਆ ਵੀ ਕਿਸਾਨ ਫੇਰ 13 ਤਰੀਕ ਨੂੰ ਆ ਰਹੇ ਆ, ਮੋਦੀ ਜੀ ਤੁਸੀਂ ਉਦੋਂ ਕਿਹਾ ਸੀ ਵੀ ਮੇਰੀ ਤਪੱਸਿਆ 'ਚ ਕਮੀ ਰਹਿ ਗਈ, ਵੀ ਬਿੱਲ ਬਣਾਉਣ ਵੇਲੇ ਮੇਰੀ ਤਪੱਸਿਆ 'ਚ ਕੋਈ ਕਮੀ ਰਹਿ ਗਈ ਤੇ ਮੈਂ ਜਦੋਂ ਅਗਲੀ ਵਾਰ ਬਿੱਲ ਬਣਾਉਂਗਾ ਤਾਂ ਉਹ ਮੇਰੀ ਤਪੱਸਿਆ ਉਦੋਂ ਪੂਰੀ ਹੋਊਗੀ। ਪਰ 24 ਵੀ ਲੰਘ ਗਈ। ਕਿਸਾਨ ਆ ਹੁਣ ਬਜਟ ਕੱਲ ਸੈਸ਼ਨ ਖਤਮ ਹੋਇਆ, ਟਰਮ ਅਸੀਂ ਵਾਪਸ ਆਏ ਆ, ਇੱਕ ਵੀ ਕੋਈ ਗੱਲ ਕਿਸਾਨਾਂ ਦੀ ਨਹੀਂ ਕੀਤੀ।